ਗੁੱਲਕ ਫੋੜ ਕੇ आओ, आज हम लगे हैं गुल्लक फोड़ने।
ਆ ਜਾਓ ਇੱਥੇ, ਇੱਥੇ ਆ ਜਾਓ। ਪੈਸੇ ਗਿਣਦੇ।
ਫੋੜਨੇ।
ਹਾਏ, ਇਧਰ ਆਉਂਦੇ ਫੋੜੀ ਥੋੜੀ ਜੀ ਹੈ।
ਹਾਏ, ਮਾਸੀ ਵਿਚਾਰੀ ਦਾ ਗੁੱਲਕ ਨਾ ਫੋੜ ਦੇ। ਵਿਚਾਰੀ ਨੇ ਫਿਰ ਤੁਹਾਡੇ ਨੂੰ ਬੋਲਿਆ ਨਹੀਂ ਕਰਨਾ ਕਿਤੇ।
ਉਹ ਆਂਦੀ ਫੋੜਨੀ, ਫਿਰ ਗਿਣਤੀ ਮਾਰਾਂਗੇ ਨਾ ਕਿੰਨੇ ਪੈਸੇ ਨਿਕਲਦੇ। 1 2, ਲਓ ਪ੍ਰਭੂ ਦਾ
2।
ਦੂਜੇ ਬਣੇ ਦੂਜੇ।
ਨਾਮ ਵਿੱਚੋਂ ਲੱਖ ਰੁਪਈਆ ਨਿਕਲ ਆਵੇ, ਆਪਾਂ ਕੋਠੀ ਪਾਉਣੀ ਆ। ਹੱਟ, ਤੂੰ ਨਹੀਂ ਤੋੜਨੀ, ਮੈਂ ਤੋੜਨੀ ਆ।
ਆਇਆ ਆਇਆ, ਵੇਖਦੇ ਤੂੰ ਅਮੀਰ ਹੋ ਜਾਣਾ।
ਅੰਨਾ ਆਪਾਂ ਇੱਕ ਗੱਡੀ ਲੈਣੀ, ਥਾਰ ਸੁਣਦੀ ਆਪਾਂ ਥਾਰ ਲਿਆਉਣੀ ਹੈ। ਗੁੱਲਕ ਭੰਨ ਕੇ ਬਿਨੇ ਥਾਰ ਜੋਗੇ ਪੈਸੇ ਨਿਕਲਦੇ ਆ।
1
ਆ ਨਾ ਤੂੰ ਪਰੇ ਜਾ, ਪਰੇ ਜਾ।
2 3 ਗੋ!
ਓ ਇੰਨਾ ਪੈਸਾ ਨਿਕਲਿਆ ਈ ਓਏ।
Wow!
ਉਹ ਤੋੜਨੀ ਸੀ, ਆਂਦੇ ਸਮਾਨ ਲਿਆਉਣਾ ਨੇ, ਮੰਗਾਇਆ ਕੁਛ।
Wow,
ਆਂਦੀ ਮੇਰੇ ਤੋੜ ਕੇ ਤੇ ਮੈਨੂੰ ਲਿਆ ਦੇ।
wow,
ਹਟ,
ਫੇਰ ਭੈਣੇ ਉਹਦੇ ਪੈਸੇ ਗਿਣ।
ਉਹਦੇ ਗਿਣਨ ਲੱਗੀ ਆ ਨਾ ਕਿੰਨੇ ਹੁੰਦੇ ਆ।
ਆਹੋ, ਦਸਾਂ ਦਸਾਂ ਦੇ ਤੇ ਜਿਹੜੇ ਹਾਂ ਇਹ ਵੱਖਰੇ ਕੋਲੇ ਪੈਸੇ ਹਿਸਾਬ ਤੇ ਪਾਉਂਦੀ ਰਹੀ ਕੁੜੀ ਵਿੱਚ।
5 ਰੁਪਈਆ ਵਿੱਚ ਨੋਟ
ਕਿਤਨੇ ਹੋਣਗੇ?
ਭਾਣ ਪਾਈ ਦਾ ਕੋਈ ਨਹੀਂ ਹੁਣ ਉਹਦੇ ਗਿਣਦੇ ਉਹ ਤੇ
ਹਟ ਨਾ। 200। ਹਟ।
ਆ ਵੇ ਸਿਫਤ ਦੇ ਥੱਲੇ ਪਿਆ 50 ਰੁਪਏ।
ਇੰਨੀਆਂ ਬੁਗੜੀਆਂ ਤੇ ਲੋਕੀ ਭੰਨਦੇ ਨੀ।
ਆ 300।
300 ਰੁਪਇਆ ਉਹ।
ਚਲੋ ਫਿਰ।
300 ਦੀ ਆਜੂ ਥਾਰ ਤੁਹਾਡੀ।
ਉਹ ਮੰਗਦੀ, ਉਹ ਨਹੀਂ, ਮੈਂ ਥਾਰ ਗੱਡੀ ਲਿਆਉਣੀ ਜਿਹੜੀ ਤਰੀਕੇ ਦਾ 60-70 ਲੱਖ ਦੀ ਆਉਂਦੀ। ਆਂਦੀ ਪਾਪਾ ਆਪਣੀ ਗੁੱਲਕ ਤੋੜ ਕੇ ਆਪਾਂ ਥਾਰ ਲਿਆਵਾਂਗੇ ਗੱਡੀ।
ਲੈ ਬੜੀ ਅੱਗੇ ਲੈ
ਹਾਂ, ਇਹਦੀ ਥਾਰ ਕਿੱਥੋਂ ਆਉਣੀ ਹੈ?
ਇਹਨੂੰ ਕੀ ਖੁਦ ਲਿਆ?
ਜਿਉਂਦੇ ਜਿਉਂਦਾ ਰਵੇ ਨਿਆਣਾ ਤੇ ਇਸ ਤਰ੍ਹਾਂ ਵੇ ਸੁੱਖ ਹੁੰਦੀ।
ਵੇ ਭਰ ਗਈ ਸੀ ਨਾ ਹੁਣ, ਵਿੱਚ ਪੈਂਦੇ ਨਹੀਂ ਸੀ।
ਹਾਂ, ਚੱਲ ਕੋਈ ਨਹੀਂ, ਫੇਰ ਭਰ ਦਾਂਗੇ, ਭਰ ਦਾਂਗੇ।
ਹਾਂ, ਇਹ ਮੈਂ ਕਿਹਾ ਇਹ ਮੰਗਣ ਦੀ ਸੀ ਕੁਛ, ਮੈਂ ਚੱਲ ਲਿਆ ਦਾਂਗੀ।
ਕਿੱਥੇ ਥਾਰ?
ਮੈਂ ਇੱਥੇ ਲੰਘ ਜਾ।
ਕਿਹੜੀ ਥਾਰ?
ਆ ਵੀ ਕੋਲੇ ਭੁਲੇਖਾ ਪੈ ਗਿਆ ਮੇਰੇ ਜੀ ਤੇ ਵੀਰਾ
30
ਨਿਆਣਿਆਂ ਵਾਲੀ,
ਆਂਦਾ ਮੋਜਾ
ਹੈ
ਨਿਆਣਿਆਂ ਵਾਲੀ ਥਾਰ
ਤੇ ਮੈਂ ਕੋਈ ਨਹੀਂ ਹੁਣ ਰਾਤ ਦੀਆਂ ਪਕਾ
ਸਿਆਣਿਆਂ ਵਾਲੀ
ਉਹ ਵੱਡੀ ਅਸ਼ੂ, ਉਹ ਵਾਲੀ।
ਵੱਡੀ ਸੱਚੀ ਦੀ।
ਭਰ ਦਾਂਗੇ।
ਵੱਡੀ।
40।
ਉਹ ਕਾਲਾ ਨਾ
ਘਰ ਪਾਓ ਤੁਸੀਂ ਕੀ ਕਾਰਾਂ ਲੈਣ ਨੂੰ ਪਏ ਇਹਦੇ ਚ।
ਤੇ ਥਾਰ ਵੀ ਤੇ ਖਿਲਾ ਦਾਂਗੇ ਨਾ ਵਿੱਚ ਘਰ ਦੇ।
ਲੈ ਆਵੇ ਆਵੇ ਤੁਹਾਡੀ ਗੱਡੀ ਆਵੇ ਅੰਦਰ।
ਇਹ ਹੋ ਗਿਆ ਹੈ। ਥਾਰ ਲਵਾਂਗੇ ਨਾ, ਉਹ ਗੱਡੀ ਨੂੰ ਕੀ ਕਰਨਾ ਵਾ? 40 50 ਆ ਗਿਆ, 350 ਫੜ
ਆ 10 ਰੁਪਿਆ ਦਾ ਦਾ ਦੀ ਤਾਰ ਜਣੀ ਦਾ ਦੀ
ਪੰਜੀ 10, 350 ਹੈ। ਚੰਗਾ ਉਸਨੇ ਧਿਆਨ ਰੱਖਣਾ।
ਤੇ ਆ 30,
20, 30,
ਆ 40, 40, 50, 5 ਨਹੀਂ, 40, 40, 40,
40, 40 ਨਹੀਂ ਆ, 50 ਹੋ ਗਿਆ। ਇਹ ਹੋ ਗਿਆ 400।
50, 60।
ਫੇਰ 50 ਕਰੀਏ ਨਾ, 400। ਨੋਟਾਂ ਵਾਲਾ ਗਿਆ 410। ਆ ਵੀ 10 10 ਵਾਲੇ ਵਿੱਚ ਬੜੇ। 20,
ਤੇ ਪੰਜ ਵਾਲੇ ਵੀ ਵਿੱਚ ਬੜੇ।
30।
30 ਹੋ ਗਏ।
30 ਹੋ
20 ਘੱਟ ਹੋ ਗਏ।
430 ਰੁਪਏ ਹਨਾ?
ਕਿੰਨੇ ਪੈਸੇ ਪਾਏ ਉਹਨੇ ਗੁੱਲਕ ਚ, ਥੱਕ ਗਈ ਹੋਣੀ ਵਿਚਾਰੀ।
400।
430 ਰੁਪਏ ਹੋ ਗਏ। ਚਲੋ ਗਿਣਤੀ ਮਾਰੀਏ।
ਕਿੰਨੇ ਕਰਨਾ ਉਹਨੇ? ਪੰਜ ਤੇ ਲੈ ਲੈ।
1, 10, 20, 30, 40, 50 ਹੋ ਗਿਆ।
40, 50, 60, 60, 60।
ਤੂੰ ਵੀ ਕਰ। ਹਾਂ, 60,
ਤੇ ਉਹ 70, 70,
ਆ ਵੀ ਥੱਲੇ ਪਿਆ।
70, 80,
30 ਤੇ 90
90, ਆ ਫੜ, 100।
ਤੇ ਆ 100, 100 ਤੇ ਆ ਉਹ ਆ ਇੱਕ ਹੋਰ।
ਇਹ ਗਿਆ 530।
ਹੂੰ।
10 ਹੋਰ ਇੱਕ ਨੇ ਨਾ, 20, 20 ਤੇ ਆ 20 ਦਾ ਵਾ, 40 ਆ 20 ਦਾ ਪੱਤਾ, 40,
ਵਾਹ, 40।
ਅਰਪਨ, ਤੂੰ ਵੀ ਗਿਣਨ ਦੀ ਆ?
ਤੇ ਹੋਰ ਆ ਕਿਹੜਾ ਹੈ?
40 ਆ 10 ਦਾ 50,
ਕਦਾ 50।
ਆ 50। ਲਓ, ਆ ਹੋ ਗਏ 10, 20,
ਗੁੱਡ ਗੁੱਡ।
30,
ਵਾਹ
ਵਾਹ ਅਰਪਨ, ਕੇ ਪੈਸੇ ਹੀ ਪੈਸੇ।
40, 50,
ਕਿੰਨੇ ਹੋ ਗਏ?
ਵਾਹ
60, 70, 80, 90, 100। ਇਹ ਹੋ ਗਿਆ 600 ਰੁਪਈਆ।
630 ਰੁਪਏ।
ਹਾਂ, 630। ਹਜੇ ਹੋਰ ਹੈਗੇ ਪੰਜ ਪੰਜ ਦੇ। ਹਾਂ, ਰੁਪਈਏ ਰੁਪਈਏ ਵਾਲੇ ਭਾਂ ਤੇ ਬਹੁਤ ਔਖੇ ਹੋ ਜਾਂਦੇ ਹੈਨਾ।
ਵਾਹ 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 ਵਾਹ।
ਪੰਜ ਪੰਜ ਵਾਲੇ ਕਿੰਨੇ ਆ?
ਵਾਓ
ਫੜ ਜਾ। ਤੇ ਹੋ ਗਏ 10, ਫੜ ਜਾ। ਇੱਕ ਕਰਦੇ 10 ਪੰਜਾਂ ਪੰਜਾਂ ਦੇ ਹੋਰ ਹੈਗੇ ਨਹੀਂ। ਅਰਪਣ, ਤੇਰੇ ਕੋਲ ਨਹੀਂ ਆ? ਕੋਈ ਤੇ ਆਈ ਜੰਨੀ ਰੁਪਈਏ, 2 ਰੁਪਈਏ ਇਦਾਂ ਵਾ।
ਪੰਜਾਂ ਦੇ ਲੈਣੇ ਆ ਤੇ ਵਾਓ, ਪਿੰਕੀ ਆ ਉਧਰ 1 ਰੁਪਿਆ ਪਿਆ।
ਆ ਫੜੀ ਜਾਂਦੀ ਆ, ਅਰਪਣ ਫੜੀ ਜਾਂਦੀ ਆ।
ਕਿੰਨੇ ਹੋ ਗਿਆ?
ਕਿੰਨੇ ਹੋ ਗਏ? ਕਿੰਨੇ ਹੋ ਗਏ?
ਆ ਤੇ ਹੁਣ ਕਿੱਦਾਂ ਗਿਣੀਏ ਫਿਰ? ਇਹਨਾਂ ਨੇ ਵੀ ਗਿਣੀਆਂ।
ਇੱਕ ਇੱਕ ਤੇ ਦੋ, ਪੰਜ, ਪੰਜ ਦਾ ਹੀ ਪੰਜ।
ਆਹੋ, ਪੰਜ ਦਾ ਵਾ ਤੇ ਇਹ ਚੋਂ ਆ ਪੰਜ ਕਰਕੇ ਆਪਾਂ ਨਹੀਂ, ਆ ਵੀ ਪੰਜ ਦਾ ਨਹੀਂ, ਨਹੀਂ,
ਤੇ ਆ ਪੰਜ ਆ ਇੱਕ ਦਾ।
ਕਿੰਨੇ ਹੋ ਗਏ ਅਸ਼ੂ ਦੀ ਮੰਮੀ, ਪੰਜ ਪੰਜ ਵਾਲੇ ਮਿਲਾ ਕੇ?
ਇੱਕ ਦਾ ਕਰਦੇ, ਖੜ ਜਾ। ਇਹ ਪੰਜ ਆ, ਫੇਰ ਹੋ ਗਈ 10, ਦੋ ਦੋ ਕਰ, ਇਹ 10 ਤੇ 5, ਫੇਰ ਹੋਰ ਕਰ ਇੱਕ ਦੋ 2 ਰੁਪਈਏ ਤੇ ਇੱਕ 1 ਰੁਪਈਆ।
ਇੱਕ ਇੱਕ ਤੇ ਦੋ ਹੈ, ਦੋ
ਆ ਪੰਜ, ਇਹ ਕਿੰਨੇ ਹੋ ਗਏ?
ਤੇ ਇੱਕ, ਦੋ।
10। ਜੇ ਆਪਾਂ ਚੱਲੀਏ ਗਵਾਂਢੀਏ ਫੜੇ ਜੱਬ ਨੂੰ ਸਫਾਈਆਂ ਕਰਦੇ ਕਰਦੇ ਵੇਖਣ ਚੱਲੀਏ ਉਹਨਾਂ ਦਾ ਹਾਲ ਕੀ ਅੱਜ ਸਫਾਈਆਂ ਕਰ ਕਰਕੇ।
ਮਾਰ ਕੇ ਡਾਕਾ ਗਵਾਂਢੀ। ਆਏ ਸਾਡਾ ਹਾਲ ਗੰਦਾ।
ਆਹ ਵੇਖੋ ਸਾਡੇ ਗਵਾਂਢੀਆਂ ਦਾ ਹਾਲ।
ਆ ਜਾਓ, ਆ ਜਾਓ, ਸਾਰੇ ਸਫਾਈਆਂ ਕਰਾ ਦੋ ਸਾਡੇ ਨਾਲ।
ਉਹ ਮਿੰਟੋ ਮਿੰਟੀ ਹੋ ਜਾਣੀ ਆ 5 ਮਿੰਟਾਂ 'ਚ। ਕਿੱਦਾਂ ਬੇਬੀ? ਹੈਂ, ਇਧਰ ਦੀ ਬੇਬੀ ਵੀ ਆਈ ਹੋਈ ਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ? ਆ ਹੀ ਗਈ ਆ, ਸ਼ੁਕਰ ਆ ਗਈਆਂ ਨੇ ਤਾਂ ਗਾਲਾਂ ਕੱਢਣ ਦੀ ਤੈਨੂੰ ਉਹਨੇ ਘਰੋਂ ਤੂੰ ਲਿਆਉਣਾ ਸੀ। ਆਏ ਸਫਾਈ ਵਾਲਾ ਸਾਡਾ ਬੰਦਾ।
ਅੱਜ ਸਾਡਾ ਹਾਲ ਵੇਖੋ ਕੀ ਬਣਿਆ, ਜਿਵੇਂ ਬੜੇ ਦਿਨਾਂ ਦੀ ਨਾਤੀਆਂ ਨਹੀਂ ਹੁੰਦੀਆਂ।
ਸਫਾਈ ਹੁੰਦੀ। ਆਹੋ, ਸਫਾਈ ਕਰਕੇ ਬਾਅਦ ਚ ਆਪਣੀ ਸਫਾਈ ਕਰਨੀ।
ਆ ਮੈਂ ਮੈਡਮ ਬਣ ਕੇ ਆ ਵੀ ਕਿਤੇ ਬੰਦਾ ਹੀ ਨਹੀਂ ਹੈ।
ਹੋਰ ਆਪਾਂ
ਉਦਾਂ ਆਂਦੀ ਖੂਹ 'ਚ ਛਾਲ ਨਾਲ ਮਾਰਨਾ ਤੇ ਸਫਾਈ ਨਹੀਂ ਕਰਾਈ।
ਨਾ ਗਵਾਂਢੀਆਂ ਦੇ ਘਰ ਥੋੜੀ ਸਫਾਈ ਕਰਾਈ ਦੀ।
ਹਾਂ, ਗਵਾਂਢੀਆਂ ਦੇ ਖੂਹ 'ਚ ਛਾਲ ਮਾਰਦੇ ਆ।
ਪੱਖੇ ਚਲਾਏ ਆ।
ਜੇ ਨਹੀਂ ਲੱਗਦਾ ਤਾਂ ਲਾਵਾ।
ਆਹ ਕਮਰੇ ਦੀ ਸਫਾਈ ਹੋ ਗਈ ਇੱਧਰ।
ਇੱਧਰ ਹੋ ਗਈ ਐਂਟਰੀ, ਨੋ ਐਂਟਰੀ।
ਇੱਧਰ ਨੋ ਐਂਟਰੀ, ਮੈਨੂੰ ਲੰਘਣ ਨਹੀਂ ਦੇਣਾ।
ਬੰਦ ਕਰ ਦੇ।
ਇਹ ਫ੍ਰੀ ਕੀਤਾ ਆ, ਵਿਹਲਾ ਕੀਤਾ ਆ ਕਮਰਾ।
ਹੈ
ਕਿ ਨਹੀਂ ਬਣੇ?
ਸੋਫੇ ਹੈ
ਪਰਮਜੀਤ, ਇੱਧਰ ਮੰਜਾ ਫੱਬਿਆ ਕਿ ਨਹੀਂ? ਇੱਧਰ ਮੰਜਾ ਫੱਬਿਆ ਕਿ ਨਹੀਂ ਆ?
ਠੀਕ ਵਾ ਤੈਨੂੰ ਕੀ?
ਆ ਮੈਂ ਜੁੱਤੀਆਂ ਵਾਲੇ ਇੱਥੇ ਲਾ ਦਈਏ,
ਹਾਂ, ਸਾਈਡ ਤੇ ਲਾ ਦੋ।
ਹਨਾ?
ਠੀਕ ਵਾ, ਇੱਧਰ ਜਗ੍ਹਾ ਜ਼ਿਆਦਾ ਮਲਦਾ।
ਇੱਧਰ ਜਗ੍ਹਾ ਕਿੰਨੀ ਬਣੀ ਪਈ ਹੈ ਨਾ।
ਇੱਧਰ ਸਪੇਸ ਖੁੱਲ ਜ਼ਿਆਦਾ ਬਣ ਗਈ ਹੈ ਨਾ, ਤੇ ਉਹ ਚੰਗੀ ਤਰ੍ਹਾਂ ਲੱਗ ਜਾਣਗੇ, ਉਧਰ ਵਿੱਚ ਜਵਾੜੀਆਂ
ਹਾਂ,
ਸਾਡਾ ਵੀ ਫੜ ਲਓ ਦੀਦੀ, ਸਾਡਾ ਫੜ ਲਓ।
ਹੁੰਦੀਆਂ। ਹੈ ਕਿੱਥੇ ਆ?
ਇੱਥੇ ਪਿਆ ਹੋਣਾ।
ਹੈ ਫੋਨ ਨਹੀਂ ਆਉਂਦਾ, vlog ਬੰਦੇ ਹੈ।
ਵਿਹਲੀ ਹੋ ਆਈ ਨੀ ਤੂੰ? ਤੂੰ ਵਿਹਲੀ ਹੋ ਆਈ ਹੈ?
ਹੋਰ ਆਪਾਂ ਰਾਤੋਂ ਰਾਤ 5 3 ਵਜੇ ਉੱਠ ਪੈਣਾ, 3 ਵਜੇ ਕੋਲ ਸਾਰਾ ਕੰਮ ਕਰਕੇ ਫਿਰ ਸੌਂ ਜਾਣਾ।
ਤੈਨੂੰ ਹੀ ਰੋਟੀਆਂ ਲਾ।
ਹਾਏ, ਤੇ ਸਾਡਾ ਬਾਬਾ ਟੱਲ ਨਹੀਂ ਰਾਜੀ। ਜੇ ਸਾਡਾ ਬਾਬਾ ਟੱਲ ਹੁੰਦਾ ਫਿਰ ਤਾਂ ਅਸੀਂ ਇਹ ਤੋਂ ਪਹਿਲਾਂ
ਆਈ ਉੱਥੇ ਆਈ ਸਾਡਾ ਫੜ ਲੈ।
ਆਈ, ਪਰ ਰੁੱਸਿਆ ਬਾਬਾ ਟੱਲ ਜੇ ਗੁੱਸੇ ਚ ਆਇਆ।
ਫੜ ਸਾਡਾ। ਅੱਛਾ, ਉਹਨੂੰ ਆਖਣੀ ਬਾਬਾ ਟੱਲ।
ਆਹੋ, ਹਜੇ ਸਾਡਾ ਬਾਬਾ ਟੱਲ ਗੁੱਸੇ ਚ ਆ।
ਹੁਣ ਆਪਣੀ ਆਈਡੀਆ ਦੇ ਵੇਖੀ ਕਿਵੇਂ ਮਾਰ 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 ਕੰਮ।
ਉਹ ਸਾਰੇ ਦੇ ਬਣੇ ਫਿਰਦੇ।
ਮੈਂ ਕਿਹੜਾ ਕੁਛ ਦੱਸਿਆ?
ਉਹ ਨਾ ਕੱਲ ਉਹਨਾਂ ਘਰ ਅੰਕਲ ਸਾਬੇ ਘਰ ਜਾਂਦੀ ਤੇ ਮੈਂ ਆਵਾਜ਼ ਦਿੱਤੀ।
ਕੱਲ? ਅੱਛਾ ਅੱਛਾ, ਕੱਲ ਆਈ ਫਿਰ ਉਧਰ ਹੋ ਕੇ ਆਈ।
ਹਾਂ,
ਆਵਾਜ਼ ਦਿੱਤੀ ਤੂੰ?
ਮੈਂ ਕਿਹਾ ਦੀਦੀ ਪੰਮੀ, ਤੇ ਬਾਅਦ ਪਛਾਣ ਆ ਗਈ।
ਆਹੀ
ਨਹੀਂ, ਕੁਛ ਨਹੀਂ ਕਿਹਾ। ਮੈਂ ਕਿਹਾ ਕਿੱਥੇ ਚਲੀ ਜਾਂਦੀ, ਇੱਥੇ ਕੰਮ ਹੀ ਨਹੀਂ।
ਛੇਤੀ ਛੇਤੀ ਕਰੋ, ਮੈਂ ਵਾਂਡੇ ਜਾਣਾ ਬਾਅਦ ਚ ਤੁਸੀਂ ਕਿਤੇ ਚੁੱਲ੍ਹੇ ਚੁੱਲ੍ਹੇ ਹੋਣ ਲੱਗੇ।
ਨਾ ਵਾਂਡੇ ਨਾ ਪਹਿਲਾਂ ਤੋਰ ਦੇ ਇਹਨੂੰ, ਕਰਮਜੀਤ, ਸਫਾਈ ਰਹਿਣ ਦੇ।
ਆ ਵਾਂਡੇ ਨਾ ਤੋੜ ਦਈਏ ਤੈਨੂੰ ਪਹਿਲਾਂ, ਸਫਾਈਆਂ ਬਾਅਦ ਚ ਕਰ ਲਾਂਗੇ।
ਇਹਨੂੰ ਕਿਆ ਹੋਇਆ ਨਹੀਂ ਰਾਤ ਲਾ ਕੇ ਉਹਨੇ ਕੀ ਆ ਜਾਣਾ ਈ?
ਮੈਂ ਰਾਤ ਲਾ ਕੇ ਆਉਣੀ।
ਰਾਤ ਨੂੰ ਫਿਰ ਤੇਰਾ ਕੀ ਰੱਖਿਆ?
ਤੁਹਾਡਾ ਕੀ ਰੱਖਿਆ ਸੀ ਚੋਲੇ?
ਹਾਂ, ਤੂੰ ਜਾਣਾ ਅੱਡੇ ਤੇ ਹੈਂ?
ਤੇ ਇੱਥੇ ਆ ਉੱਥੇ ਜਾਣਾ, ਇੱਥੇ ਤੇ ਨਹੀਂ ਜਾਣਾ ਮੈਂ।
ਇੱਥੇ ਹੀ ਆ ਤੂੰ, ਅੱਡੇ ਤੇ ਅੱਡੇ ਤੇ ਤੂੰ ਕੁੜੀ ਚੜਾਇਆ।
ਜਾਣਾ ਹੀ ਮੈਂ ਸ਼ਾਮਾਂ ਨੂੰ ਆ, ਜਿਹੜਾ ਵਾਪਸ ਆਉਣ ਦਾ ਟਾਈਮ ਹੀ ਨਾ ਹੋਵੇ ਉਦੋਂ ਜਾਣਾ ਮੈਂ।
ਦੋਵਾਂ ਜੀਆਂ ਜਾਣਾ?
ਅੱਧੀ ਰਾਤ ਜਾ। ਨਹੀਂ, ਕੱਲੀ ਜਾਣਾ, ਕੱਲੀ ਜੀ ਜਾਣਾ।
ਅੱਛਾ, ਕੱਲੇ ਜੀ ਜਾਣਾ, ਦੂਜੇ ਜੀ
ਅੰਨਿਆ ਸਟੈਂਡ ਪੂੰਝ ਕੇ ਫੜਾ ਦੋ।
ਦੋਵਾਂ ਜੀਆਂ ਨੇ ਕਿੱਥੇ ਜਾਣਾ?
ਨਹੀਂ, ਬਾਅਦ ਚ ਬਣਾ ਲਓ, ਮੇਰੀ ਬਣਾਈ ਜਾਂਦੀਆਂ ਜੋ ਵਿੱਚੇ।
ਤੇ ਤੈਨੂੰ ਏਡਾ ਕਾਹਦਾ ਡਰ?
ਇਹ ਨਹੀਂ ਕਿਸੇ ਕੋ ਵੀ ਹੈਗਾ, ਇੱਧਰ ਡਰ।
ਪੂੰਝ ਕੇ ਫੜਾ, ਫੇਰ ਨੀ ਸਟੈਂਡ।
ਇਹ ਨਹੀਂ ਕਿਸੇ ਕੋ ਵੀ ਹੈਗਾ। ਚੱਲ
ਇਹ ਨਹੀਂ ਕਿਸੇ ਕੋ ਵੀ ਹੈਗਾ ਇੱਥੇ ਲਾਗੇ ਬੰਨੇ, ਇਹ ਨਵਾਂ ਵਾ।
ਆਹ ਵਾਲਾ ਗੰਦੀ ਗੁਲਾਬੀ ਜੀ ਚੁੰਨੀ ਘੱਟੇ ਦੀ ਮਰੀ, ਇਹਦੇ ਨਾਲ ਪੂੰਝੋ ਚੀਜ਼ਾਂ।
ਇਹ ਨਵਾਂ ਵਾ, ਇਹ ਨਹੀਂ ਕਿਸੇ ਕੋ ਵੀ ਹੈਗਾ।
ਕਰ ਲਈਏ ਕੋਈ ਘਰ ਘੁਰ ਪਾ ਲਈਏ, ਤੇ ਬੋਰ ਹੋ ਗਏ ਇੱਕ ਘਰ 'ਚ ਰਹਿ ਰਹਿ ਕੇ। ਘੱਟੋ ਘੱਟ 7 7 8 ਨਹੀਂ, ਮੈਨੂੰ ਤੇ 5 ਸਾਲ ਹੋ ਗਏ, ਤੁਹਾਨੂੰ ਜ਼ਿਆਦੇ ਹੋ ਗਏ ਆ।
ਮੈਂ ਤਾਂ ਹੀ ਤੇ ਸ਼ੁਰੂ ਕਰਦੀ ਆ ਵੀ ਤੂੰ ਇੰਨੇ ਚਿਰ ਨੂੰ ਜ਼ਿਆਦੀ ਅੱਕ ਜਾਣਾ ਤੇ ਤੂੰ ਨਾਲ ਸ਼ੁਰੂ ਕਰ ਲਾ।
ਅੱਛਾ, ਤਾਂ ਮੈਨੂੰ ਤਾਂ ਤੁਹਾਡੇ ਨਾਲ ਵੀ ਜ਼ਿਆਦੇ ਹੋ ਗਏ ਆ।
ਤੇ ਤੂੰ ਇੱਥੇ ਹੀ ਰਹਿਣਾ ਵਾ, ਤੂੰ ਨਾ ਇਹੋ ਜਿਹੀ ਸਲਾਹ ਬਖਸ਼ ਜਿਹੜਾ ਏਡਾ ਵੱਡਾ ਤੇਰੇ ਘਰ ਵਾਲੇ ਨੇ ਹਾਲ ਠੱ
ਕਿਉਂ, ਮੈਂ ਕਿਉਂ ਇੱਥੇ ਰਹਿ?
ਤੂੰ ਇਹਨੂੰ ਸਵਾਰਿਆ ਕਰ।
ਮੈਂ ਇੱਥੇ ਕਿਉਂ ਰਹਿਣਾ?
ਤੇਰਾ ਹਾਲ ਛੱਤ ਕੇ ਦਿੱਤਾ ਤੇਰੇ ਘਰ ਵਾਲੇ ਨੇ, ਲੈ ਸਾਂਭੀ ਜਾਇਆ ਕਰ।
ਚੱਲ ਕੋਈ ਨਹੀਂ, ਮੈਂ ਇਹਨੂੰ ਇਹਨਾਂ ਲਵਾ ਫੈਲ ਫੂਲ ਲਵਾ ਲਾਂਗੀ।
ਤੂੰ ਤਾਂ ਪਤਾ ਸ਼ੁਰੂ ਕਰ ਦੇਣਾ ਵੀ ਇਹਨੂੰ ਲਾ ਦੇ ਫੈਲਰ ਫੂਲ।
ਨਹੀਂ, ਮੈਂ ਨਹੀਂ ਅਜੇ ਕਰਨਾ, ਤੁਸੀਂ ਕਰੋ।
ਗੱਡੇ ਤੇ ਚੜ ਲਿਆ ਨਾ,
ਕੋਠੇ ਤੇ ਕਦੋਂ ਹੈਗੀ ਚਾਦਰ?
ਗੱਡੇ ਤੇ ਚੜ ਕੇ ਹੌਲੀਆਂ ਹੋ ਗਈਆਂ।
ਲੈ ਹੌਲੀਆਂ ਕਿਉਂ ਹੋ ਗਈਆਂ?
ਕੋਠੇ ਤੇ ਨਹੀਂ ਹੈਗੀ ਚਾਦਰ। ਗੱਡੇ ਦਾ ਨਹੀਂ ਸਾਰੀ ਉਮਰ ਲੰਘ ਜਾਣਾ, ਕਿੱਦਾਂ ਕਿੱਦਾਂ ਰਹਿਣਾ।
ਇਹ ਸੱਚ ਧੋਤੀ ਆ, ਉਹ ਸੁੱਕੀ ਪਈ ਆ, ਮੈਂ ਕੋਠੇ ਤੇ ਖਿਲਾਰ ਕੇ ਕਰਕੇ
ਮੈਂ ਵੀ ਕੋਟੀ ਪਾ ਕੇ ਹੌਲੀ ਹੋ ਜਾਣਾ ਵੇਖੀ ਜੀ, ਜਦੋਂ ਆਪਾਂ ਸੂਟ ਨਾਲ ਜੁੜਿਆ ਤੇ।
ਅਸੀਂ ਵੀ ਪਾਵਾਂਗੇ ਕਿਤੇ। ਅਸੀਂ ਹੁਣ ਕੋਠੀ ਪਾਉਣੀ ਆ। ਸਾਨੂੰ ਆ ਗਏ ਚੈਨਲ ਤੋਂ 50-60 ਹਜ਼ਾਰ ਰੁਪਈਆ ਕਰਦੇ
ਤੇ ਫਿਰ ਕੋਠੀ
ਉਹ ਕਿਹੜਾ ਦੇਣ ਆਉਣਾ ਵਾ?
ਨੀ।
50-60 ਹਜ਼ਾਰ ਦਾ ਫਿਰ ਚੈੱਕ ਕੋਠੀ ਪੈ ਜਾਣੀ।
ਜਦੋਂ 50-60 ਹਜ਼ਾਰ ਆ ਗਿਆ, ਤਿੰਨਾਂ ਦੇ ਮੋਢਿਆਂ ਤੇ ਪਰਸ ਹੋਣਾ। ਆਪਾਂ ਜਾਓ ਕਿੱਥੇ ਜਾਣੀ ਨਾ ਆਈਡੀਆ
ਆਈਡੀਆ
ਸ਼ਿਮਲਾ ਮਾਰਕੀਟ,
ਮਾਰ
ਮਾਰਕੀਟ।
ਆਈਡੀਆ ਮਾਰਕੀਟ।
ਪਹਿਲਾਂ ਸਾਨੂੰ ਆਈਡੀਆ ਮਾਰਕੀਟ ਜਾਂਦੀਆਂ ਹੁੰਦੀਆਂ।
ਉਹ ਜਿੰਨਾ ਚਿਰ ਖਰਚੇ ਨਾ ਲੱਗੇ, ਉਹਨਾਂ ਚਿਰ ਆਈਡੀਆ ਮਾਰਕੀਟ ਨੇ ਖਹਿੜਾ ਨਹੀਂ ਛੱਡਣਾ।
ਉਹਨਾਂ ਚਿਰ
ਹੁਣ ਆਉਂਦੀ ਨਾ ਅੱਗੇ ਨਾ ਐਡੀ ਛੇਤੀ ਆਉਣ ਵਾਲੀਆਂ ਤਾਂ ਨਹੀਂ ਐ ਭੱਜੀਆਂ ਆਈਆਂ ਛਪੁੜੀਏ ਵੀ ਹੈ ਨਹੀਂ ਕੋਲ ਕੱਖ ਵੀ। ਚਾਚੀ ਆ ਗਈ ਜੀ। ਆ ਵੇਖੋ, ਗਵਾਂਢੀਆਂ ਘਰੇ ਆਏ, ਆਪਣਾ ਵੀ ਕੰਮ ਕਰਨਾ ਸੀ ਤੇ ਉੱਥੇ ਘਰੇ ਰਹਿੰਦੇ ਤੇ ਗਵਾਂਢੀਆਂ ਨੇ ਚਾਹ ਬਣਾਉਣ ਤੇ ਲਾਤਾ ਆਪਾਂ ਨੂੰ ਵੀ ਚਾਹ ਬਣਾ ਕੇ ਲਿਆਓ।
ਕਿਸੇ ਦੇ ਘਰੇ ਨਾ ਚੱਲ ਜਾਓ ਜਦੋਂ ਕੁਛ। ਆਹੋ, ਬਣਾਉਂਗਾ
ਆਪ ਟੱਕਰੀਆਂ ਆਪਣੀਆਂ ਸਫਾਈਆਂ ਕਰਨ ਤੇ ਜਿੱਦਣ ਮੈਂ ਕਰਨੇ ਉਸ ਦਿਨ ਦਰਸ਼ਨ ਨਹੀਂ ਦੇਣੇ, ਸ਼ਾਮਾਂ ਨੂੰ ਦੇਣੇ ਘਰ ਦੀਆਂ ਪਰਮਜੀਤ।
ਆਹੋ, ਏਦਾਂ ਹੀ ਆ ਨਾ ਫਿਰ। ਆ ਫੜ ਪੱਤੀ, ਆ ਬਈ ਦੁੱਧ ਬਣਾ ਕੇ ਚਾਹ ਦੇ ਗਲਾਸਾਂ 'ਚ ਪਾ ਕੇ ਦੁੱਧ ਲੈ।
ਠੀਕ ਠੀਕ ਆ, ਮੈਂ ਵੀ ਬੇਬੀ ਵਾਂਗੂ ਦਿਹਾੜੀ ਖੜੂੰਗੀ, ਮੇਰਾ ਵੀ ਦਿਨ ਇੱਧਰ ਹੀ ਗਿਣਿਓ। ਐਦਾਂ ਦੇ ਸਾਡੇ ਗਵਾਂਢੀਏ ਵਾ, ਚੰਗੇ ਵੀ ਆ ਤੇ ਮਾੜੇ ਵੀ ਆ।
ਅਜੇ ਕੋਈ ਨਹੀਂ। ਮੇਰੇ ਮੁੰਡੇ ਦਾ ਜਾਣੇ ਕੋਈ
ਦੁਪਹਿਰ ਦਾ ਹੁਣ ਵੇਖੀਏ ਗਵਾਂਢਣਾ ਵਿਹਲੀਆਂ ਹੋਈਆਂ ਕਿ ਨਹੀਂ ਅਜੇ। ਵੀਨੇ ਜਾਂ ਗਵਾਂਢੀ ਬਹੁਤ ਬਸ ਬਣਦੀ ਇਹਨਾਂ ਦੀ, ਜਿਹੜੀ ਥੋੜੀ ਬਾਤੀ ਬਣਦੀ ਵਿਗੜ ਵੀ ਜਾਂਦੀ, ਸਿਰਫ ਵੀਡੀਓ ਦੇ ਚੱਕਰ 'ਚ ਸਾਡੀ ਬਣਦੀ ਆ।
ਉਹ ਤੇਲ ਕੁਝ।
ਆਏ ਅੱਜ ਦੇ ਲੜਦੇ ਆ, ਆਏ ਕੀਤਾ ਜਾ ਵੇਖ ਲੈ ਫਿਰ ਚੱਪਲ ਲਾਤੀ।
ਆਪ ਤੇ ਤੂੰ ਗੁੱਡੀ ਦਿੰਦਾ ਨਹੀਂ ਲਕੋਤੀ, ਹੁਣ ਉਹਦੀ ਸਾਈਕਲ ਵੀ ਨਾ ਲੈ ਫਿਰ। ਆਪ ਤੇ ਜੇਰਾ ਨਹੀਂ ਪੈਂਦਾ ਤੇਰੀ ਨਿੱਕੀ ਜਿਹੀ ਚੀਜ਼ ਦੇਣ ਦਾ। ਹਜੇ ਤੇ ਫੁੱਲ ਫੁੱਲ ਵੀ ਮੰਜਿਆਂ ਤੇ ਉਵੇਂ ਹੀ ਪਏ ਆ। ਪਤਾ ਨਹੀਂ ਕਿੰਨੀਆਂ ਕੁ ਸਫਾਈਆਂ ਕਰ ਲਈਆਂ। ਆਇਆ ਸਾਹ ਸੌਖਾ?
ਹਜੇ ਤਾਂ ਨਹੀਂ ਆਇਆ।
ਇਹ ਕਦੋਂ ਆਉਣਾ ਵਾ? ਮਾਰ ਹੀ ਲਿਆ ਮੋਰਚਾ, ਫਿਰ ਵੀ ਸ਼ੁਕਰ ਕਰੋ।
ਆ ਹੀ ਜਾਏ।
ਮੈਨੂੰ ਟੈਨਸ਼ਨਾਂ ਪਈਆਂ ਪਈਆਂ ਵੀ ਹੁਣ ਮੈਨੂੰ ਘਰ ਗੰਦਾ ਗੰਦਾ ਲੱਗੀ ਆ।
ਇਹ ਬਿਮਾਰੀ ਹੁੰਦੀ ਆ, ਇਹ ਬਿਮਾਰੀ ਹੁੰਦੀ
ਆਖਿਆ ਨਾ ਕਰਿਆ ਕਰੋ।
ਤਾਈ ਸਬਜ਼ੀ ਧਰ ਦੇ।
ਆ। ਹਰਪ੍ਰੀਤ ਵੀ ਕੱਲ ਹਰਪ੍ਰੀਤ ਚਾਚੀ ਆਖਣ ਡਈ, ਆਂਦੀ ਮੈਂ ਤੇ ਆਪ ਕਰਨੀ ਆ, ਮੋਹਨ ਨੂੰ ਆਖਿਆ ਆ ਕਰੀਏ। ਮੈਂ ਕਿਹਾ ਲੈ ਇੱਕ ਘਰ ਨੇ ਛੋਇਆ ਸਾਰੇ ਹੀ ਆਖੀ ਜਾਂਦੇ।
ਹਾਏ ਨਾ ਕਰੋ ਕੋਈ, ਮੇਰੇ ਨਾਲ ਵੀ ਰਲ ਜਿਓ।
ਸਬਜ਼ੀ ਧਰ ਦੇ।
ਸਬਜ਼ੀ ਧਰਦੇ ਆ ਜਾ।
ਰੋਟੀਆਂ ਵੀ ਪਕਾ ਦਿੰਨੀ ਆ।
ਪਕਾ ਦੇ।
ਸਾਰਿਆਂ ਨੂੰ ਵਧੀਆ।
ਹਾਂ ਨੀ ਕਿੱਡੀ ਚੰਗੀ ਵੇਲਾ ਹਨਾ, ਰੋਟੀਆਂ ਪਕਾ ਦਿੰਦੀ।
ਤੁਹਾਡੇ ਘਰ ਤੇ ਚੱਕਰ ਮਾਰਨਾ ਹੀ ਮਹਿੰਗਾ ਪੈਂਦਾ।
ਕਿ ਜਠਾਣੀ ਹੋਵੇ ਨਾ ਏਦਾਂ ਦੀ।
ਆਹੋ ਸਬਜ਼ੀ ਧਰ ਲਈ, ਮੇਰੀ ਵੀ ਪੱਤਾ ਬਣਾ ਲਓ ਨਾਲ ਥੋੜੀ ਜਿਹੀ ਵੱਧ।
ਹੋਰ ਵੀ ਕੋਈ ਹੈਗਾ ਲਾਗੇ ਬੰਨੇ ਘਰ ਤੇ ਉਹਨਾਂ ਨੂੰ ਵੀ ਸੱਦ ਲਾ।
ਵਾਧੂ ਖਾ ਲੇਂਗੇ। ਕੀ ਕਰਨੇ ਕਰ ਲਿਆ ਵੇਲਾ ਕਿਦਾਂ ਭਰੀ ਪਈ ਸਰਕਾਰੀ ਲਈ ਸਾਫ ਹੈ
ਛੇ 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 ਛੇ। ਕੀ
ਹੋਰ
ਰਸੋਈ। ਮੈਨੂੰ ਤਾਂ ਵੇਖ ਕੇ ਡਰ ਲੱਗਦਾ ਸੀ ਵੀ ਇਹਨੇ ਭਾਂਡੇ ਚੁੱਕਣੇ ਕਿੱਦਾਂ।
ਅਸੀਂ ਪਹਿਲਾਂ ਖਲਾਰ ਲੈਂਦੀਆਂ ਨਾ, ਮੁੜ ਕੇ ਇੱਕ ਇੱਕ ਕਰਕੇ ਚੁੱਕਦੀਆਂ ਰਹਿੰਦੀਆਂ।
ਸਾਡੇ ਹੁੰਦੇ ਨਹੀਂ ਇੰਨੇ।
ਵੇਖ ਲੈ ਸਾਡੀ ਰਸੋਈ ਸਾਫ਼ ਹੋਈ ਹੈ, ਟੱਲੀ ਪੂਰੀ ਪੱਖਾ ਪੱਖਾ ਸਭ ਕੁਛ।
ਫਿਰ ਵੀ ਇੱਕ ਰੰਗ ਕਰ ਮਾਰ ਲਓ।
ਅੰਦਰਾਂ ਚ ਮਾਰ ਲਗੇ।
ਵੀਰ ਨੂੰ ਕਿ ਵਾਲਪੇਪਰ ਲਿਆ ਦੇ ਸਾਨੂੰ ਇੱਕੋ ਵਾਰੀ, ਸਾਡੇ ਕੋਲ ਨੀ ਘੜੀ ਮੁੜੀ ਬਾਲਟੀਆਂ ਵੱਜਦੀਆਂ ਜਿੱਥੇ
ਵਾਲਪੇਪਰ ਲਾ ਦਿਓ, ਮੈਂ ਲਵਾ ਦੂੰ ਤੁਹਾਡੇ ਨਾਲ।
ਪੈਸੇ ਹੈਗੇ ਲਿਆ ਦੇ।
ਤੇ ਮੈਂ ਨਹੀਂ, ਤੁਸੀਂ ਲੈ ਆਓ ਨਾ, ਅਸਕਰ ਲਿਆਓਗੇ 50-60 ਹਜ਼ਾਰ ਲੱਗੂ, ਫਿਰ ਹੀ ਦਵਾਉਂਗੀ।
50-60 ਹਜ਼ਾਰ ਇੰਨਾ ਕੀ ਕਰਨਾ?
ਸਾਰੇ
ਨਹੀਂ ਵੇਖ ਲੈ ਲਵਾ ਦਈਏ ਕਿ ਇੱਕ ਵਾਰੀ ਫਾ ਹੁੰਦਾ ਵਾ।
ਇੰਨਾ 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 ਲਾ ਲਓ ਕਰ ਜੀ ਤੁਸੀਂ ਸਾਰੇ ਵਾਲਪੇਪਰ ਲਿਆ ਕੇ ਨਾ ਕੁੱਤੀਆਂ ਬਾਕੀ ਕੁੱਤੀਆਂ ਤੱਕ ਲਾ ਲਓ ਸਾਰੇ ਪਾਸੇ। ਹਨਾ, ਇੰਨਾ ਇੰਨਾ ਲਾ ਲਓ।
ਹਾਂ ਚਾਹੀਦਾ। ਹਾਂ ਨਹੀਂ ਉੱਤੇ ਇੱਥੋਂ ਤੱਕ, ਇੱਥੋਂ ਤੱਕ ਚਾਹੀਦਾ,
ਹੈਂ?
ਸੁੱਟ ਦੇ ਸੁੱਟ।
ਨਹੀਂ, ਇਹ ਜ਼ਿਆਦਾ ਹੋ ਜਾਣਾ ਗੋਪੀ, ਤੁਹਾਡੀ ਇੰਨੀ ਕਲੀ ਨਹੀਂ ਲੱਗਦੀ।
ਇੱਥੋਂ ਤੱਕ ਚਾਹੀਦਾ। ਸਾਡੀ ਗਲੀ ਥੱਲੇ ਥੱਲੇ ਲੱਥਦੀ ਆ।
ਤਾਂ ਗਾਂਹ ਆਖਿਆ ਨਾ ਥਾਂ ਥਾਂ ਲਾ ਲਓ, ਆਵੇ ਉੱਤੇ ਵੀ ਨਜ਼ਰ ਲੱਗਦੀ ਜਾਂਦੀ ਹੈ।
ਨਹੀਂ
ਬੇਬੀ ਤੇਰੀ ਨਹੀਂ ਜਾਨ ਛੱਡ, ਤੂੰ ਚੰਗੇ ਟਿੱਕੇ ਆਈ।
ਗੁਰਪ੍ਰੀਤ ਆ ਧਰੀ ਪਰਲੇ।
ਸੰਜੋਗ ਲਿਖ ਕੇ ਲਿਆਈ ਕਹਿ।
ਮੈਂ ਇਹਨਾਂ ਦੇ ਕਾਬੂ ਆਉਣਾ ਸੀ, ਉਹਨਾਂ ਦਾ ਕਰੇ ਸੀ ਤੱਕ ਵੇਖ ਕੇ ਆਈ, ਘਰੋਂ ਵੀ ਆਈ ਹਾਂ।
ਗੁਰਪ੍ਰੀਤ ਆ ਪਰਲੇ ਬੰਨੇ ਧਰੀ।
ਹਾਂ ਧਰਦੀਆਂ ਇੱਥੇ ਗੋਬਰ ਤੇ ਧਰਦੇ, ਗੋਬਰ ਬੰਦ ਕਰੋ। ਹਾਂ
ਮੈਂ ਕਿਹਾ ਪਾਣੀ ਤਾਂ ਬੂਹੇ ਬਾਰੀਆਂ ਨੂੰ ਚਾਹੀਦਾ ਵਾ।
ਕੋਈ ਨਹੀਂ ਤੇ ਬਾਹਰ ਆੜ ਲਾ ਲਓ ਨਾ ਇੰਨਾ ਸਲਾਹ ਕਹਿੰਦੇ
ਆ ਪਨੀਰ ਬਣਾ ਕੇ ਨਾ, ਛੋਲਿਆ ਪਨੀਰ ਬਣਾ ਕੇ।
ਛੋਲੀਆ ਪਨੀਰ ਮੈਂ ਕਿਹੜਾ ਖਾਣਾ,
ਅਸੀਂ ਤੇ ਖਾਵਾਂਗੇ ਨਾ, ਤੂੰ ਨਾ ਖਾਣਾ, ਕੌਲੀ ਚ ਪਾ ਕੇ ਲੈ ਜੀ।
ਮੈਨੂੰ ਇੱਥੇ ਡੱਬੀ 'ਚ ਪਾ ਦਿਓ।
ਆਹੋ ਕੌਲੀ ਚ ਪਾ ਕੇ ਲੈ ਜੀ।
ਉਹਨਾਂ ਕਹਿਣਾ ਸਬਜ਼ੀ ਆਪਣੀ ਲਈ ਤੇ ਰੋਟੀਆਂ ਵੀ ਲਈ ਆਉਂਦੀਆਂ ਹਨਾ ਦੀਦੀ। ਮੈਂ ਕਿਹਾ ਸਬਜ਼ੀ ਤੇ ਮੈਂ ਬਣਾ ਦੇ ਲੱਗੀ ਤੇ ਮੈਂ ਕਿਹੜੀ ਖਾਣੀ, ਤੇ ਦੀਦੀ ਕਹਿੰਦੀ ਡੱਬੀ 'ਚ ਪਾ ਕੇ ਲੈ ਜੀ। ਮੈਂ ਉਹਨਾਂ ਕਹਿਣਾ ਸਬਜ਼ੀ ਲੈ ਆਈ ਤੇ ਰੋਟੀਆਂ ਵੀ ਲਈ ਆਉਂਦੀਆਂ।
ਮਾੜੀ ਮੋਟੀ ਜਿਹੀ ਬਣਾ ਦੇ, ਕਰਾਰੀ ਬਣਾਈ ਤੂੰ ਜ਼ਰੂਰੀ ਏਦਾਂ ਕਰੀਦਾ ਹੁੰਦਾ ਵਾ।
ਆਹੋ ਮਾੜੀ
ਵੇ ਵੇ ਪੱਤ ਦਿੰਦੀ, ਵੇ ਵੇ ਪੱਤ ਦਿੰਦੀ।
ਉਹੀ ਨਾ, ਜਦੋਂ ਆਪ ਖਾਣੀ ਉਹ ਕਰਾਰੀ ਬਣਾ ਲੈ, ਜਦੋਂ ਪਤਾ ਨਹੀਂ ਖਾਣੀ ਤਾਂ ਮਾੜੀ ਮੋਟੀ ਬਣਾ ਕੇ ਗਾਂਹ ਜਾਵੇ। ਤੂੰ ਤੇ ਉੱਥੇ ਜਾ ਕੇ ਚੰਗਾ ਚੋਖਾ ਖਾਣਾ।
ਵੇਲਾ ਸਾਡਾ ਘਰ ਲਿਸ਼ਕ ਗਿਆ ਈ। ਹੰਦੀ ਨੀ ਤੇਰਾ ਗੰਦਾ
ਨਹੀਂ ਤੇ ਕਿਤੇ ਲੱਗਦਾ ਨਹੀਂ, ਆਪੇ ਸਫਾਈਆਂ ਕਰਕੇ ਆਪੇ ਲੀਪ।
ਤੇਰਾ ਗੰਦਾ ਗੰਦਾ ਲੱਗਦਾ ਹੋਣ ਲੱਗ ਗਿਆ ਸਾਡੇ। ਹੁਣ ਇਹਨੂੰ ਵੀ ਸਫਾਈਆਂ ਕਰ।
ਨਹੀਂ ਬਤਾਉਣ ਲਿਜਾਣਾ।
ਮੈਨੂੰ ਮਿਲਾਉਣਾ ਪੈਣਾ ਹੱਥ, ਕੀ ਕਰਾਂ?
ਮੈਂ ਅੱਜ ਲੱਗੀ ਬੂਹੇ ਬਾਰੀਆਂ ਸਾਫ਼ ਕਰਨ। ਬਤਾਉ ਸਾਲ ਜਾਣਾ।
ਉਹਨੇ ਦਿਨ ਤੁਹਾਡੇ ਗੰਦੇ ਹੋ ਜਾਣੇ ਜਿੰਨੇ ਦਿਨ ਮੈਂ ਲਿਸ਼ਕਾਉਣੇ।
ਮੁੜ ਕੇ ਤੇਰੇ ਤਾਂ ਗੰਦਾ ਹੀ ਨਹੀਂ ਹੋਣੇ ਕਿ ਤੇਰੇ ਤਾਂ ਫਿਰ। ਹਨਾ।
ਆਹੋ।
ਐ ਨੀ ਪਾਉਣਾ।
ਹਾਂ, ਆ ਜੇ ਵੇਲੜਾ ਗਵਾਂਢਣਾ ਸਿਰਫ ਸਫਾਈ ਤੇ ਟੱਕ ਰੱਖਿਆ ਵਾ। ਸੱਸ ਕੋਈ ਨਹੀਂ ਇਹਨਾਂ ਦੀ ਆਉਣ ਵਾਲੀ ਆ, ਬਸ ਇਹਨਾਂ ਦੀ ਬੋਲਤੀ ਬੰਦ।
ਕੁਰਸੀ ਲਿਆ ਦੇ ਤੂੰ ਲਾ।
2 ਮਹੀਨੇ ਹੋ ਗਏ ਵਿਆਹ ਗਈ ਸੀ ਆਪਣੇ ਪੇਕੇ, ਪੇਕਿਓਂ ਆਈ ਨਹੀਂ।
ਤੂੰ ਇਧਰੋਂ ਲਾ ਕੇ ਮੈਂ ਇਧਰੋਂ ਲੱਗਾ।
ਇਹਨਾਂ ਨੂੰ ਲੱਗੀਆਂ ਸੀ ਮੌਜਾਂ, ਹੁਣ ਇਹਨਾਂ ਦੀਆਂ ਮੌਜਾਂ ਅੱਜ ਤੋਂ ਖਤਮ।
ਚਾਚੀਆਂ ਧੋਤੀਆਂ ਵਾ।
ਚੱਕੀ ਸਕੂਟਰੀ ਉਹਨੂੰ, ਚੱਕੀ ਸਕੂਟਰੀ ਉਹਨੂੰ, ਅੱਧੀਆਂ ਹੋ ਗਈਆਂ ਵਿਚਾਰੀਆਂ ਸੋਚ ਸੋਚ ਕੇ।
ਕਿਉਂ? ਸਾਡੀ ਸੱਸ ਬਥੇਰੀ ਚੰਗੀ ਆ, ਕੁਛ ਨਹੀਂ ਆਂਦੀ। ਐਵੇਂ ਸੱਸ ਦੀ ਬਦਨਾਮੀ ਨਹੀਂ ਕਰੀਦੀ ਹੁੰਦੀ।
ਨਹੀਂ, ਝੂਠੀ ਤਾਰੀਫ ਨਾ ਕਰ, ਸੱਚੀ ਸੱਚੀ ਗੱਲ ਕਰੀ ਦੀ ਹੁੰਦੀ।
ਐਵੇਂ ਮੰਮੀ। ਹੋਰ ਭੈਣਾ, ਸਾਡੀ ਸੱਸ ਇੰਨੇ ਚਿਰ ਬਾਅਦ ਘਰ ਆਈ ਹੈ।
ਨਹੀਂ, ਤੇਲ ਚੋ ਕੇ ਨਗਾਇਓ, ਪਰ ਕੋਈ ਚੰਗਾ ਚੋਖਾ ਬਣਾਓ, ਮਿੱਠੇ ਚੌਲ।
ਤੇਲ ਚੋਣਾ। ਹੋਰ ਬਣਾ ਕੇ ਲਿਆਵਾਂ ਮਿੱਠੇ ਚੌਲ?
ਲੈ ਸੱਸ ਤੁਹਾਡੀ ਉਹਦੀ ਤੇ ਮਿੱਠੇ, ਮੈਨੂੰ ਤਾਂ ਪੰਗਾ ਪੈ ਜਾਣਾ। ਇੱਥੇ ਬਹਿ ਬੂ ਕੇ ਸਬਜ਼ੀ ਚੀਰ ਲਈ ਦੀ।
ਹੈਗੀ ਕੁਰਸੀ ਬਾਹਰ, ਲੱਭ ਕੇ ਲਿਆ। ਨਹੀਂ, ਇਹ ਸਫਾਈਆਂ ਸਫਾਈਆਂ ਤੋਂ ਛੱਡਦੇ ਬੰਦਾ।
ਐਵੇਂ ਹੀ ਰਸੋਈ ਮੈਂ ਵੀ ਖੁੱਲੀ ਰਖਾਉਣੀ ਆ, ਬਣਾਉਣੇ ਬਣਾਉਣੇ।
ਮੈਨੂੰ ਮੈਨੂੰ ਰਸੋਈ ਖੁੱਲੀ ਪਸੰਦ ਵਾ। ਮੈਂ ਆ ਮੇਰੇ ਆ ਰਸੋਈ ਮੈਂ ਖੁੱਲੀ ਬਣਾਈ ਮੇਰੇ।
ਏਡੀ ਨਹੀਂ ਸਾਡੇ ਚੰਬੇ ਦੀ ਇੱਥੇ ਤਾਂ ਮੈਨੂੰ ਪਤਾ ਨਹੀਂ।
ਇਹ ਵੀਰ ਆਂਦਾ ਸੀ ਤੁਸੀਂ ਦੋ ਬਣਾ ਲਓ, ਵੀਰ ਨੇ ਰਾਏ ਦਿੱਤੀ ਦਲਬੀਰੇ ਨੇ, ਤੇ ਮੈਂ ਕਿਹਾ ਨਹੀਂ, ਇੱਕੋ ਹੀ ਕਰਨੀ, ਖੁੱਲੀ ਕਰਨੀ।
ਆਹੋ, ਤੇ ਪਤਾ ਕੀ ਆ, ਇਹਨੇ ਵੀ ਆਹੋ ਵਿੱਚ ਵੀ ਆਖਣਾ ਖੁੱਲੀ ਸਾਡੀ ਇੱਥੇ ਦਾ ਤੇ ਮੈਨੂੰ ਪਤਾ ਨਹੀਂ। ਮੇਰੇ ਪੇਕੇ ਆਂਦੇ, ਮੰਮੀ ਕੁਲਦੀਪ ਆਂਦੀ ਰਸੋਈ ਵੀ ਸਾਡੀ ਸਿਸਟਮ ਆ ਵੀ ਅਸੀਂ ਰਸੋਈ 'ਚ ਬਹਿ ਕੇ ਸਾਰੇ ਰੋਟੀਆਂ ਖਾਣੀਆਂ ਕੁਰਸੀ ਡਾਹ ਕੇ।
ਹਾਂ।
ਸਾਡੇ ਉੱਥੇ ਇਹ ਆਦਤ ਆ। ਅਸੀਂ ਕੀ ਕਰਨਾ ਵੀ ਰਸੋਈ ਵਿੱਚ ਥੜਾ ਨਹੀਂ ਹੁੰਦਾ ਜਿੱਦੇ ਵਿੱਚ ਸਿਲੰਡਰ ਰੱਖੀਦਾ।
ਕਰਮਜੀਤ, ਇਹ ਇੱਥੇ ਹੀ ਆ, ਸਾਡੇ ਪਿੰਡ ਵੀ ਏਦਾਂ ਜੇ ਅਸੀਂ ਰੋਟੀ ਖਾਣੀ ਨਾ, ਤੰਦੂਰ ਤਪਣ ਡਿਆ, ਮੰਜੇ ਲਾਗੇ ਡਾਹ ਲੈਣੇ, ਸਾਰੇ ਟੱਬਰ ਨੇ ਰੋਟੀ ਖਾਣੀ।
ਹਾਂ, ਏਦਾਂ ਮਜ਼ਾ ਆਉਂਦਾ।
ਹਾਂ, ਮੰਮੀ ਨੇ ਲਾਈ ਜਾਣੀਆਂ, ਚਾਚੀ ਨੇ ਫੜਾਈ ਜਾਣਾ।
ਤੇ ਸਾਡੇ ਵੀ ਉੱਥੇ ਆਦਤ। ਸਾਡੇ ਹੀਟਰ ਡੇਲੀ ਲੱਗਦਾ। ਅਸੀਂ ਵਿੱਚ ਥੜਾ ਬਣਾਉਣਾ ਰਸੋਈ 'ਚ ਵਿੱਚ ਜਿਹੜਾ ਹੁੰਦਾ ਉੱਤੇ ਰੱਖ ਕੇ, ਬਾਕੀ ਆਸੇ ਪਾਸੇ ਜਗ੍ਹਾ ਖੁੱਲੀ ਰੱਖਣੀ ਵੀ।
ਹਾਂ, ਉਹ ਜਿਹੜਾ ਵਿੱਚ ਵਿਚਾਲੇ ਜਿਹੇ ਰੱਖੀਦਾ ਨਾ।
ਹਾਂ, ਉਹ ਰੱਖ ਕੇ ਖੁੱਲੀ ਰਸੋਈ ਰੱਖਣੀ। ਮੈਂ ਕਿਹਾ ਬਾਕੀ ਭਾਵੇਂ ਭੋਰੀਆਂ ਬਣਾ ਲਿਓ, ਰਸੋਈ ਖੁੱਲੀ।
ਨਹੀਂ, ਸੋਈ ਸੋਹਣੀ ਲੱਗਦੀ ਜਿੱਥੇ ਕੰਮ ਕਰਨਾ ਹੋਵੇ।
ਇੰਨੇ ਬੂਹੇ ਬਾਰੀਆਂ ਤੇ ਸ਼ੀਸ਼ੇ ਨਾ ਰੱਖੇ ਜਿੰਨੇ ਰੱਖੇ ਆ।
ਮੈਂ ਤੇ ਆਣੀ ਆਂਦੇ ਸੀ ਕਢਾ ਲੈਣੇ, ਮੈਂ ਤਾਂ ਨਹੀਂ ਕਢਾਉਣ, ਮੇਰੇ ਭਾਵੇਂ ਸਿਆਲ ਸੋਹਣੇ,
ਉਹਦੇ ਸੋਹਣੇ ਲੱਗਦੇ ਕਰਨ ਜੀ, ਵੇਖਣ ਨੂੰ ਲੱਗਦੇ ਸੋਹਣੇ ਵੀ ਲੱਗਦੇ ਆ। ਸਫਾਈ ਦਾ ਹੀ ਆ ਸਿਰਫ ਇੱਕ ਪੰਗਾ, ਹੱਥ ਜ਼ਿਆਦਾ ਨਹੀਂ।
ਪਰ ਸਫਾਈ ਭਾਲਦੇ ਆ ਨਾ।
ਪੋਸ਼ਨ ਤੁਹਾਡੇ ਦੋ ਕੀਤੇ ਸੀ, ਪਰ ਹੁਣ ਤੁਸੀਂ ਮਤਲਬ ਵੀ ਆਨੇ ਅੱਡ ਅੱਡ। ਪੋਸ਼ਨ ਇਹਨਾਂ ਤੁਹਾਡੇ ਦੋਵਾਂ ਰੁੱਖ ਤੇ ਹੀ ਰੱਖਿਆ ਵਾ, ਪੋਸ਼ਨ ਇਕੱਲੇ ਰੁੱਖ ਤੇ ਨਹੀਂ ਰੱਖਿਆ।
ਨਾ ਕਿਤੇ ਬਣਾ।
ਹਨਾ ਕਰਮਜੀਤ? ਆਵੇ ਇੱਥੋਂ ਇੱਧਰਲੇ ਜਿੱਦਾਂ ਲਾਲ ਉਹਨਾਂ ਦੇ ਪੋਸ਼ਨ, ਇੱਧਰ ਦੋ ਕਮਰੇ, ਉੱਧਰ ਦੋ ਕਮਰੇ, ਉਹ ਰਸੋਈ ਉਹਨਾਂ ਦੀ, ਆ ਰਸੋਈ ਤੁਹਾਡੀ, ਏਦਾਂ ਕਰਕੇ ਨਾ।
ਜੀ ਸਰ, ਤੁਸੀਂ ਮਾਰਨਾ ਵਾ।
ਹੈਂ?
ਰੁਪਿੰਦਰ ਫੋਨ ਆਉਂਦੇ, ਸਬਜ਼ੀ ਨਾ ਧਰਿਓ।
ਕੀ?
ਆਂਦੀ ਸਬਜ਼ੀ ਨਾ ਧਰਿਓ ਰੁਪਿੰਦਰ ਆਂਦੀ। ਮਾਂ ਇਹਨੇ ਧਰ ਲਈ।
ਨਹੀਂ, ਉਹਨੇ ਕਿ ਧਰ ਲਈ ਅਸੀਂ ਤੇ।
ਮੈਂ ਕਿਹਾ ਲਿਆ ਦੋ ਉਹਨੂੰ, ਕਿ ਭੇਜ ਦੇ ਉਹਨੂੰ, ਕਹਿ ਸਾਡੇ ਗਵਾਂਢੀਏ, ਮੈਂ ਨਹੀਂ ਅਜੇ ਧਰੀ।
ਤੇ ਮਾਂ ਮੈਂ ਉਦਾਂ ਮਾਂ ਭੇਜ ਦਿਓ ਚੱਲ।
ਆਓ ਕਰ ਤੂੰ ਇੱਧਰ ਲੈਣ ਵਾਲ।
ਹੈਂ?
ਮੈਂ ਕਿਹਾ ਭੇਜ ਦਿਓ। ਮੈਂ ਮਨਾ ਨਹੀਂ ਕਰਾਂ ਤੁਸੀਂ ਆ ਕੇ ਰਹਿੰਦੇ ਤੇ।
ਦੇ ਦੋਗੇ ਮੈਨੂੰ?
ਨਹੀਂ।
ਨਹੀਂ, ਮੈਂ ਨਹੀਂ ਨਾ ਧਰਾਂ ਨੇ, ਮੈਂ ਚੱਲੀ ਹਾਂ ਜਾ ਕੇ ਫਿਕਰ ਦੇ ਨਾਲ ਧਰਨ ਨੂੰ, ਮੈਂ ਤੇ ਐਵੇਂ ਆ ਗਈ ਇਹਨੂੰ।
ਦੀਦੀ, ਇੱਧਰ ਵੇਖ।
ਕੌਲੀ ਖੰਡ ਰੱਖ ਲਾਂਗੇ ਬਸ।
ਅੱਗੇ ਬਣਾ ਬਣਾਈ ਤੇਰੀ ਫਿਲਮ ਨਾ ਬਣਾ।
ਹਾਏ, ਇਧਰ ਦੇਖੋ ਕੜੀਆਂ।
ਚੋਰੀ ਹੋਣ ਡਈ।
ਚੋਰੀ ਵੀ ਸਾਡੀ ਬੇਬੀ ਭੈਣ ਚੋਰੀ ਵੀ ਕਰਦੀ ਜੇ।
ਮੈਂ ਨਹੀਂ
ਹਾਏ, ਇੰਨੀਆਂ ਕਿਤੇ ਵੀਡੀਓ ਕਰਦੇ ਹੋ ਨਾ ਚੋਰੀ।
ਮਾਰਦੀ ਆ।
ਕਿਹਨੇ ਮਾਰਿਆ ਕਿਵੇਂ ਕਿਹਨੇ ਮਾਰਿਆ ਤੈਨੂੰ? ਮਾਰ ਦੇ ਇਹਨੂੰ ਪਛੜੀ ਜੀ ਨੂੰ, ਚੁੱਪ ਕਰ ਜਾ, ਮਾਰ ਦੇ। ਅੱਛਾ, ਮੈਂ ਤੈਨੂੰ ਮਾਰਨਾ ਹੀ ਜੇ ਹੁਣ ਮਾਰਿਆ ਤੇ। ਚੱਲ ਚੁੱਪ ਕਰ ਜਾ, ਉਹਨੇ ਚੱਲ ਜਾਣਾ ਅੱਜ ਆਪਣੇ ਘਰ, ਚੱਲ ਚੁੱਪ ਕਰ ਜਾ। ਉਹਨੇ ਇੱਥੇ ਵੀ ਆਖਣਾ ਰਿਸ਼ਤੇਦਾਰ ਵੀ ਗੰਦੇ ਜੇ। ਮੈਂ ਚਪੇੜ ਮਾਰੂ ਜੇ ਹੁਣ ਖੋਇਆ ਤੇ ਕੰਨ ਤੇ ਮਾਰਨੀ ਮੈਂ।
ਹੱਸੀ ਜਾਂਦੀ ਆ, ਰੋਈ ਜਾਂਦੀ ਆ।
ਨਹੀਂ ਰੋਣੀ, ਨਹੀਂ ਰੋਣੀ।
ਹੁਣ ਕੰਨ ਤੇ ਮੈਂ ਵੱਟ ਕੇ ਮਾਰਨੀ ਆ।
ਨਹੀਂ ਰੋਣੀ, ਨਹੀਂ ਰੋਣੀ, ਨਹੀਂ ਰੋਣੀ।
ਆਈ ਤੂੰ ਘਰੋਂ ਦੇ ਦੇ ਆਏ ਰੋਈ ਜਾਂਦੀ ਆ।
ਚੱਲ ਘਰ ਨੂੰ ਭੱਜ ਜਾ।
ਆਹੋ। ਹਾਏ।
ਉਹ ਰੋਂਦਾ ਹੀ ਸੱਚੀ ਤਾਂ ਉਹਨੂੰ ਸਗੋਂ ਸੇੜਨ ਹੀ ਆ।
ਚੁੱਪ ਪੁੱਤ, ਇੰਨਾ ਰੋ ਕੇ ਜਾਣਾ ਦੱਸ ਅੱਜ ਘਰ? ਉਦੋਂ ਦੀ ਵਧੀਆ ਖੇਡਣ ਡਈ।
ਉੱਥੇ ਮੰਮੀ ਨੂੰ ਨਹੀਂ ਦੱਸਣਾ ਮੈਂ ਏਦਾਂ ਲੜਦੀ ਆ।
ਨਹੀਂ, ਉਦੋਂ ਦੀ ਵਧੀਆ ਖੇਡਣ ਡਈ।
ਉਹ ਲੱਥ ਗਈ ਤੋ ਮਿੱਟੀ ਲਾ, ਹਾਂ ਇਹ ਤੇ ਕੱਪੜਾ ਮਾਰ।
ਕੱਪੜਾ ਥੋੜੀ ਜਾਣਦੇ ਆ।
ਐ ਮੰਜੇ ਤੇ ਕੁਰਸੀ ਰੱਖ, ਕੁਰਸੀ ਤੇ ਆਪ ਚੜ, ਉਹ ਉੱਤੇ ਮਾਰ ਦੇ। ਵੇਖ ਕਿੱਦਾਂ ਵਿੱਚੋਂ ਨਿਕਲਦੀ ਆਉਂਦੀ ਹੈ ਨਾ।
ਆਹ ਤੰਦਰਾ ਤਾਂ ਗਲਿਆ ਵਾ ਸਾਰਾ।
ਇਹਨੂੰ ਜ਼ਿਆਦੀ ਲੱਗ ਗਈ ਨਾ, ਮਿੱਟੀ ਮਿੱਟੀ ਹੋਈ ਪਈ ਵਿੱਚੋਂ, ਸਾਰਾ ਖਾਧਾ ਪਿਆ।
ਘਰ ਦੇ ਵੇਖੀ ਆ।
ਚੁੱਪ ਕਰ ਜਾ ਸਿਰਫ, ਚੁੱਪ ਕਰ ਜਾ, ਮਾਰਾਂਗੇ ਇਹਨੂੰ। ਇਹ ਤਾਂ ਗੋਲੀ ਹੈਗੀ, ਗੋਲੀ ਆ।
ਮੈਂ ਗੋਲੀ ਨਹੀਂ ਆ, ਕੋਈ ਪਰ ਆਉਂਦੀ ਕਮਜ਼ੋਰ।
ਕਮਜ਼ੋਰ ਜੇ ਤਾਂ ਤੂੰ ਰੋਨੀ ਆ।
ਕੀ ਕਹਿੰਦੀ ਹੈ?
ਗਲੇ ਆਂਦੀ ਇਹ ਖੁਦ ਰੋਂਦੇ ਹੀ ਕਮਜ਼ੋਰ, ਮੈਂ ਤੇ ਕੁਛ ਨਹੀਂ ਇਹਨੂੰ ਕਿਹਾ।
ਉਹ ਉਦਾਂ ਹੀ ਹੈ।
ਹੁਣ ਉਹਦੇ ਘਰ ਜਾਣ ਨੂੰ ਜੀ ਕਰਦੇ ਆ ਨਾ।
ਨਹੀਂ, ਘਰ ਜਾਣ ਨੂੰ ਨਹੀਂ, ਉਹਦਾ ਸਵੇਰ ਦੀਆਂ ਖੇਡਣ ਦੀਆਂ, ਬੋਰ ਹੋ ਗਈਆਂ ਹੋਣੀਆਂ।
ਹੈ? ਬੋਰ ਹੋ ਗਈਆਂ ਨਾ, ਖੇਡ ਥੱਕ ਗਈਆਂ ਅਸਲ ਚ, ਖੇਡ ਖੇਡ ਕੇ ਬਹਿੰਦੀਆਂ ਨਹੀਂ।
ਸਵੇਰ ਦੀਆਂ ਤੇ ਖੇਡਣ ਦੀਆਂ, ਜਿਉਂ ਦਿਨ ਚੜਿਆ।
ਉਹ ਉਧਰੋਂ ਤੇ ਹੋ ਆਈਆਂ, ਗੇੜਾ ਲਾ ਆਈਆਂ ਮੇਰੇ ਖਿਆਲ ਸਹਿਜ ਘਰੋਂ ਹੋ ਕੇ ਆਈਆਂ, ਭਿੰਦਰ ਘਰੋਂ।
ਕਿਹੜੇ ਘਰ? ਅੱਛਾ, ਉਹਨਾਂ ਘਰ ਵੀ ਗਈਆਂ।
ਭਿੰਦਰ ਘਰ ਗਈਆਂ, ਹੁਣ ਗਈਆਂ ਉਧਰ, ਮੈਨੂੰ ਆਂਦੀਆਂ ਚੱਲੀਆਂ, ਮੈਂ ਹੋਈ।
ਅੱਛਾ।
ਤੇ ਨਹੀਂ ਕਿੱਥੇ ਵਾਰਸ ਕਿੱਥੇ ਜੇ? ਉਹ ਤੁਹਾਡੇ ਮਗਰ ਗਿਆ ਸੀ ਸਾਈਕਲੀ ਤੇ।
ਹੈ ਕੁੜੀ ਕੀ ਕਰਦੀ ਤੁਹਾਡੇ ਮਗਰ?
ਆ ਕੁੜੀ ਨੂੰ। ਇੱਕ ਤੇ ਗਵਾਂਢੀਆਂ ਦੇ ਨਿਆਣੇ, ਛੋਟੇ ਬੱਚੇ ਨੂੰ ਤਾਂ ਵੱਡਾ ਬੱਚਾ ਨਾ ਕਹਿ ਦਿੰਦਾ ਵਾ ਵੀ ਨਾ,
ਫੋਨ ਮੰਗਦੀ ਆ ਤੇ ਆਂਦੀ ਮੈਨੂੰ ਦੇ, ਮੈਂ ਫੋਨ ਆਪਣਾ ਫੜਿਆ ਵਾ।
ਜਿਹੜਾ ਥੋੜਾ ਵੱਡਾ ਹੋ ਜਾਂਦਾ ਉਹੀ ਤੰਗ ਕਰਨ ਲੱਗ ਪੈਂਦਾ ਨਿੱਕੇ ਨੂੰ। ਹੈ ਆ ਜਾ ਆ ਜਾ, ਮੈਂ ਦੇ ਦਾਂ ਫੋਨ ਉਥੋਂ। ਆ ਜਾ ਆ ਜਾ, ਮੈਂ ਆਪਾਂ ਵੇਖ ਕੇ ਆਈਏ ਚਾਚੀ ਨੇ ਕਿੰਨੀਆਂ ਸਫਾਈਆਂ ਕੀਤੀਆਂ।
ਹਾਂ, ਆਹੋ।
ਤੂੰ ਚਾਚੀ ਚਾਹ ਪੀ ਜਾਨੀ ਆ? ਠੀਕ ਆ, ਗਵਾਂਢੀਆਂ ਕਰ ਲਈਆਂ ਸਫਾਈਆਂ, ਆਪਾਂ ਵੀ ਲੱਗੀ ਗਏ। ਆ ਜਾਓ ਆ ਜਾਓ, ਚੀਜ਼ੀ ਲਈਏ ਚਾਚੀ ਉਹਨਾਂ ਕੋ। ਆ ਜਾਓ ਤੁਸੀਂ, ਆ ਜਾਓ, ਆਪਾਂ ਚੀਜ਼ੀ ਲਈਏ। ਨਹੀਂ ਬਾੜ ਦੇ ਅੰਦਰ ਤੇ ਆ ਜਾਓ ਆ ਜਾਓ, ਧੁੱਪ ਬੜੀ ਹੋ ਗਈ ਹੁਣ। ਨਹੀਂ ਆ ਫੁੱਲ ਸੁੱਟ ਦੇਣੇ ਆ ਸਵੇਰ ਦੇ, ਅੰਦਰ ਨਹੀਂ ਵਾੜੇ ਵਿਚਾਰੇ, ਕਿ ਵੀ ਬੇਬੀ ਨੂੰ ਦੇ ਦੇਣੇ ਆ। ਚੱਲ ਮੈਨੂੰ ਤਾਂ ਸਭ ਤੋਂ ਮਾੜੀ ਗੱਲ ਵਾ।
ਮੈਂ ਆਪਦੇ ਬਤਾਊਂ ਖਾਏ।
ਹਾਂ ਲੈ, ਚਾਹ ਨੂੰ ਗਲਾਸਾ ਮੂੰਹ ਨੂੰ ਲਾ ਹੀ ਛੱਡਦੀਆਂ ਨਹੀਂ ਭੈਣਾਂ।
ਧੁੰਨੀ ਹਰੀ ਨਹੀਂ ਹੁੰਦੀ ਉਹਦੇ ਚਿਰ ਬਤਾਊਂ ਖਾਈ
ਬੇਬੀ ਬੜਾ ਧੱਕਾ ਕਰਦੀਆਂ ਕਿ ਮੈਂ ਨਹੀਂ ਆਇਆ ਕਰਨਾ।
ਨੀ ਪੰਮੋ, ਮੈਂ ਇੱਕ ਹਿਸਾਬ ਲਾਇਆ ਹੈ, ਤੇਰਾ ਵੀ ਜੀ ਸਾਡੇ ਬਿਨਾਂ ਲੱਗਦਾ ਗਾ।
ਹਾਂ ਹਾਂ, ਨਹੀਂ ਮੈਂ ਆਪਣੇ ਚੱਕਰ 'ਚ ਆਉਂਦੀ ਆ ਤੇ ਮੇਰਾ ਜੀ ਨਹੀਂ ਲੱਗਦਾ, ਮੈਂ ਤਾਂ ਕਦੀ ਨਾ ਤੁਹਾਡੇ ਦਰਸ਼ਨ ਕਰਾਂ।
ਦਰਸ਼ਨ ਨਾ ਕਦੀ ਵੀ ਕਰਾਂ।
ਹੋਰ ਮੈਂ ਤੇ ਆ ਤੇ ਮੈਂ ਆਪਣੇ ਘਰ ਵਾਲੇ ਨਾਲ ਕਦੀ ਸੜਕ ਤੇ ਕੋਠੀ ਪਾ ਕੇ ਦੇ ਜਿੱਥੇ ਛੇਤੀ ਕਿਤੇ ਮਹੀਨਾ ਮਹੀਨਾ ਇੱਕ ਦੂਜੀ ਦਾ।
ਤੂੰ ਇੱਕ
ਤੇਰਾ ਤੇ ਦਿਨ ਚੜਦਾ ਸਾਨੂੰ ਵੇਖ ਕੇ, ਉਹਦਾ ਤੇਰਾ ਦਿਨ ਹੀ ਚੜਦਾ।
ਆਹੋ, ਭੱਜੀ ਆਉਣੀ ਐ ਨੂੰ ਮਾੜੀ ਕਰਨੀ।
ਨਹੀਂ ਮਹੀਨਾ ਮਹੀਨਾ ਮੂੰਹ ਵੇਖਣ ਨੂੰ ਤਰਸਣਗੇ, ਓਦਾਂ ਤੇ ਕਵਲੀ ਲੈ ਕੇ ਆਉਣਗੇ ਤੇ ਚੇਚੇ ਹੀ ਆਉਣਗੇ
ਕੌਣ?
ਗਵੰਡੀਏ। ਆ ਤੇ ਮੈਂ ਕਿਹਾ ਸੜਕ ਤੇ ਕਿਨਾਰੇ ਪਾ ਦੇ ਤੇ ਬੇਬੀ ਤੂੰ ਮੇਰੇ ਲਈ ਪੱਕਾ।
ਕੋਠੀ।
ਸੜਕ ਦੇ ਕਿਨਾਰੇ ਕੀ ਕਰਨ ਪਾਉਣੀ, ਉੱਥੋਂ ਅਸੀਂ ਫੇਰ ਲੰਘਣਾ। ਤੂੰ ਨਾ ਕਿਤੇ ਰੱਬ ਦੀ ਧੁੰਨੀ ਚ ਪਾ ਜਾ ਕੇ ਉੱਥੇ।
ਕਿਉਂ ਮੈਂ ਰੱਬ ਦੀ ਧੁੰਨੀ ਚ ਪਾਵਾਂ ਨੀ ਹੈ?
ਇਹਨੇ ਦੇ ਦਰਸ਼ਨ ਨਾ ਹੁੰਦੇ।
ਤੁਹਾਨੂੰ ਛੱਡ ਕੇ ਮੈਂ ਇੱਥੋਂ ਜਾਨੀ ਆ।
ਫੇਰ
ਤੂੰ ਫਿਰ ਉਹ ਨਾ ਕਰ, ਦਿਨ ਚੜਦਾ ਸਾਨੂੰ ਵੇਖ ਕੇ।
ਸਰੀਕਾ ਕਿਹਦੇ ਨਾਲ ਕਰਨਾ ਫਿਰ? ਸਰੀਕਾ ਕਿਹਨੂੰ ਆਖੂੰਗੀ ਮੇਰਾ ਸਰੀਕਾ?
ਚਾਚੇ ਹਰਪ੍ਰੀਤ ਨੂੰ ਲੈ ਜਾ।
ਨਹੀਂ ਉੱਤੇ ਥੋੜਾ ਰਹਿ ਗਿਆ ਸਾਡਾ ਕੰਮ, ਅਸੀਂ ਵਿਹਲੇ ਹੋ ਗਏ, ਤੂੰ ਕਰਦੇ ਸ਼ੁਰੂ ਤੇ।
ਮੈਂ ਨਹੀਂ ਕਰਨੀ ਢੀਠ, ਮੈਂ ਵੀ ਬੜੀ ਆ। ਸਫਾਈਆਂ ਨਹੀਂ ਮੈਂ ਕਰਨੀ।
ਇਹ ਉਹੀ ਕਰੂ ਜਿਹੜੀ ਲੜੀ, ਉਹੀ ਕਰੂ।
ਹੈਂ? ਉਹੀ ਕਰੂ ਜਿਹੜੀ ਲੜੀ।
ਚਾਹ ਪੀ ਆਏ?
ਨਹੀਂ ਇੱਧਰ ਆਈ, ਚਾਹ ਦਾ ਕਰਕੇ ਹੀ ਆਈ ਆ।
ਚਾਹ ਪੀ।
ਹਾਂ ਲਿਆ ਕੇ ਦੇ।
ਫਿਰ ਬਾਕੀ ਫੈਮਿਲੀ ਦੇ ਪਿੱਛੇ ਜਿਹੜੀ ਉਹਨਾਂ ਨੂੰ ਗੁਰਦੁਆਰੇ ਘਰ ਦੇ ਜਾਗੋ ਸ਼ਹੀਦ।
ਉਹਨਾਂ ਪੀ ਲਈ ਆ ਤੇ 2 ਵਜੇ ਦੀ ਲੰਗਰ ਚੱਲਦਾ ਹੁੰਦਾ। ਮੈਂ ਆਖਿਆ ਜਾਇਆ ਕਰੋ ਜਾਗੋ ਸ਼ਹੀਦ।
ਜੂਸ ਪੀ ਕੇ ਆਏ ਸਾਡੇ,
ਗਿਆ ਹੁੰਦਾ ਭੋਗ ਵਾਲੇ ਘਰ ਤੇ ਡਿੱਗੀ ਭਰਾ ਲਿਆਉਂਦਾ ਹੈ।
ਜੂਸ ਪੀ ਕੇ ਆਏ ਸਾਡੇ ਨਿਆਣੇ।
ਜੂਸ ਪੀ ਕੇ ਆਏ ਰਾਹ ਦਾ।
ਹਾਂ ਤੇ ਜੂਸ ਰੋਜ਼ ਚਾਹੀਦਾ, ਲੀਵਰ ਸਾਫ਼ ਹੋ ਜਾਂਦਾ। ਚੱਲ ਓਨੇ ਦਿਨ ਹੀ ਸਹੀ ਜਿੰਨੇ ਦਿਨ ਹੋਲੀਆਂ।
ਤੇਰਾ ਲੀਵਰ ਹੀ ਨਹੀਂ ਸਾਫ਼ ਹੁੰਦੇ ਇੰਨੇ ਤੇਰੇ 2 ਕਿਲੋ ਔਲੇ ਖਾ ਲਏ।
ਹੁਣ ਤੇਰੇ ਪੂਰੀਆਂ ਖਾ ਕੇ।
ਇੱਕ ਕੀ ਬਣਾ ਲਈ ਉਹ ਧੱਕੇ ਦਾ ਲੀਵਰ ਜਿਹੜਾ ਸਾਫ਼।
ਐਡੇ ਕੀ ਕੰਕਰ ਫਸੇ ਉਹਦੇ ਚ।
ਬਹੁਤ ਖਰਾਬ ਹੋਇਆ।
ਕੀ ਖਾਦਾ, ਸ਼ਰਾਬ ਪੀਂਦੀ ਰਹੀ?
ਨਾ ਤਾਂ ਸ਼ਰਾਬ ਨਹੀਂ ਹੁੰਦਾ ਵਾ।
ਹੋਰ ਸ਼ੀਪ ਲਈ
ਆਹ ਚੀਜ਼ਾਂ ਥੋੜੀਆਂ ਖਾਈਦੀਆਂ, ਤਲੀਆਂ ਚੀਜ਼ਾਂ ਖਾਂਦੇ ਰਹੇ।
ਤਲੀਆਂ ਬੇਬੇ ਆਪਾਂ ਕਿੱਥੇ ਖਾਂਦੇ, ਤੇ ਤੀਜੇ ਚੌਥਾ ਖਾਈ ਜਾਂਦੇ ਮੈਂ।
ਇਹਨੇ ਨਾ ਵੀ ਹੋ ਜਾਂਦਾ ਵਾ ਜਿੰਨਾ ਗੰਦਾ ਸਮਾਨ ਚੱਲਣ ਦਿਆ। ਹਾਏ, ਕਿੰਨਾ ਕੁ ਚਿਰ ਆ, ਕਿੰਨਾ ਕੁ ਵਿਹਲੀਆਂ ਹੋ ਗਈਆਂ।
ਪੋਚੇ ਲੱਗੇ ਲਾਉਣ, ਬਾਥਰੂਮ ਲਾਉਣੇ।
ਬਸ ਹੋ ਗਈਆਂ ਈ, ਪੋਚੇ ਲਾ ਦਈਏ ਬਸ।
ਪੋਚੇ ਰਹਿਣ ਦਾ ਪਰੇ, ਤੈਨੂੰ ਵਿਚਾਰੀ ਨੂੰ ਸਾਹ ਲੈਣ ਦਾ, ਉਹ ਘਰੇ ਜਾਂਦੇ ਸਵੇਰੇ ਲਾ ਲਿਓ।
ਅੱਛਾ, ਤੇਰਾ ਇਰਾਦਾ ਵੀ ਜਿਹੜਾ ਫਰਸ਼ ਤੇ ਗੰਦ ਉਹ ਫੇਰ ਬੈੱਡਾਂ ਦੀਆਂ ਚਾਦਰਾਂ ਨੂੰ ਲੱਗ ਜਾਏ। ਚਲਾ ਹੁਣ।
ਨਾ ਵੇਲਾ।
ਬੇਬੀ ਵੇਲਾ, ਮੈਂ ਤੇਰਾ ਕਿੰਨਾ ਸੋਚਦੀ ਆ, ਗਵਾਂਢੀਆਂ ਦਾ ਕਿੰਨਾ ਬੁਰਾ ਸੋਚਦੀ, ਇਹ ਵੀ ਤੂੰ ਨਾਲ ਦੀ ਨਾਲ ਹੀ ਵੇਂਦੀ ਹੋਣੀ ਆ।
ਹੋਇਆ ਨਹੀਂ ਤੇਰਾ?
ਕੀ?
ਲੈ ਕਰ ਦੇ। ਹੋ ਗਿਆ ਨਾ।
ਹਾਏ ਨੀ।